ਸਾਰਿਆਂ ਨੂੰ ਜੈ ਮਸੀਹ ਦੀ। ਅੱਜ ਅਸੀਂ ਪੜ੍ਹਾਂਗੇ ਯਸਾਯਾਹ ਦਾ 48ਵਾਂ ਅਧਿਆਇ, ਇਸਰਾਏਲ ਦਾ ਛੁਟਕਾਰਾ। ਪਹਿਲੀ ਆਇਤ। ਇਹ ਸੁਣੋ, ਹੇ ਯਾਕੂਬ ਦੇ ਘਰਾਣੇ, ਜਿਹੜਾ ਇਸਰਾਏਲ ਦੇ ਨਾਮ ਦੇ ਸਦਾਉਂਦੇ ਅਤੇ ਯਹੂਦਾ ਦੇ ਪਾਣੀਆਂ ਵਿੱਚੋਂ ਨਿਕਲੇ ਹੋ, ਜਿਹੜੇ ਯਹੋਵਾ ਦੇ ਨਾਂ ਦੀ ਸਹੁੰ ਖਾਂਦੇ ਅਤੇ ਇਸਰਾਏਲ ਦੇ ਪਰਮੇਸ਼ਰ ਦਾ ਵਰਣਨ ਕਰਦੇ ਹੋ, ਪਰ ਸੱਚਾਈ ਅਤੇ ਧਰਮ ਨਾਲ ਨਹੀਂ। ਦੂਸਰੀ ਆਇਤ। ਉਹ ਤਾਂ ਆਪਣੇ ਆਪ ਨੂੰ ਪਵਿੱਤਰ ਸ਼ਹਿਰ ਦੇ ਕਹਾਉਂਦੇ ਹਨ ਅਤੇ ਇਸਰਾਏਲ ਦੇ ਪਰਮੇਸ਼ਰ ਉੱਤੇ ਢਾਸਣਾ ਲੈਂਦੇ ਹਨ। ਸੈਨਾ ਦਾ ਯਹੋਵਾ ਉਹਦਾ ਨਾਮ ਹੈ। ਤੀਸਰੀ ਆਇਤ। ਮੈਂ ਪਹਿਲੀਆਂ ਗੱਲਾਂ ਪੁਰਾਣੇ ਸਮੇਂ ਤੋਂ ਦੱਸੀਆਂ, ਉਹ ਮੇਰੇ ਮੂੰਹੋਂ ਨਿਕਲੀਆਂ ਅਤੇ ਮੈਂ ਉਹਨਾਂ ਨੂੰ ਸੁਣਾਇਆ। ਤੁਰਤ ਫੁਰਤ ਮੈਂ ਉਹਨਾਂ ਨੂੰ ਕਰ ਦਿੱਤਾ ਅਤੇ ਉਹ ਹੋ ਗਈਆਂ। ਚੌਥੀ ਆਇਤ। ਮੈਂ ਜਾਣਦਾ ਸਾਂ ਕਿ ਤੂੰ ਹਠੀਆ ਹੈਂ ਅਤੇ ਤੇਰੀ ਗਰਦਨ ਲੋਹੇ ਦਾ ਪੱਠਾ ਹੈ ਅਤੇ ਤੇਰਾ ਮਸਤਕ ਪਿੱਤਲ ਦਾ ਹੈ। ਪੰਜਵੀਂ ਆਇਤ। ਮੈਂ ਤੈਨੂੰ ਪੁਰਾਣੇ ਸਮੇਂ ਤੋਂ ਦੱਸਿਆ, ਉਹਨਾਂ ਦੇ ਆਉਣ ਤੋਂ ਪਹਿਲਾਂ ਮੈਂ ਤੈਨੂੰ ਸੁਣਾਇਆ, ਮਤੇ ਤੂੰ ਆਖ ਬੈਠੇਂ, ਮੇਰੇ ਬੁੱਤ ਨੇ ਉਹਨਾਂ ਨੂੰ ਕੀਤਾ, ਮੇਰੀ ਘੜੀ ਹੋਈ ਮੂਰਤ ਅਤੇ ਢਲੇ ਹੋਏ ਬੁੱਤ ਨੇ ਇਹਨਾਂ ਦਾ ਹੁਕਮ ਦਿੱਤਾ। ਛੇਵੀਂ ਆਇਤ। ਤੈਂ ਸੁਣਿਆ, ਇਹ ਸਭ ਕੁਝ ਵੇਖ, ਅਤੇ ਭਲਾ ਤੁਸੀਂ ਨਾ ਦੱਸੋਗੇ? ਹੁਣ ਤੋਂ ਮੈਂ ਤੈਨੂੰ ਨਵੀਆਂ ਗੱਲਾਂ ਸੁਣਾਉਂਦਾ ਹਾਂ ਅਤੇ ਗੁਪਤ ਵਿੱਚ, ਜਿਨ੍ਹਾਂ ਨੂੰ ਤੈਂ ਨਹੀਂ ਜਾਣਿਆ। ਸੱਤਵੀਂ ਆਇਤ। ਉਹ ਹੁਣੇ ਉਤਪੰਨ ਹੋਈਆਂ, ਨਾ ਪੁਰਾਣੇ ਸਮੇਂ ਵਿੱਚ, ਅੱਜ ਤੋਂ ਪਹਿਲਾਂ ਤੈਂ ਉਹਨਾਂ ਨੂੰ ਸੁਣਿਆ ਵੀ ਨਹੀਂ, ਮਤੇ ਤੂੰ ਆਖ ਬੈਠੇਂ, ਮੈਂ ਇਹਨੂੰ ਜਾਣਦਾ ਸਾਂ। ਅੱਠਵੀਂ ਆਇਤ। ਨਾ ਤੈਂ ਸੁਣਿਆ, ਨਾ ਤੈਂ ਜਾਣਿਆ, ਨਾ ਪੁਰਾਣੇ ਸਮੇਂ ਤੋਂ ਤੇਰੇ ਕੰਨ ਖੋਲ੍ਹੇ ਗਏ, ਕਿਉਂ ਜੋ ਮੈਂ ਜਾਣਦਾ ਸਾਂ ਕਿ ਤੂੰ ਠੱਗੀ 'ਤੇ ਠੱਗੀ ਕਮਾਵੇਂਗਾ ਅਤੇ ਢਿੱਡ ਤੋਂ ਹੀ ਤੂੰ ਅਪਰਾਧੀ ਅਖਵਾਇਆ। ਨੌਵੀਂ ਆਇਤ। ਮੈਂ ਆਪਣੇ ਨਾਮ ਦੇ ਨਿਮਿਤ ਆਪਣਾ ਕ੍ਰੋਧ ਅਟਕਾ ਰੱਖਾਂਗਾ ਤੇ ਆਪਣੀ ਉਸਤਤ ਦੇ ਨਿਮਿਤ ਉਹਨੂੰ ਤੇਰੇ ਲਈ ਰੋਕ ਰੱਖਾਂਗਾ, ਭਈ ਮੈਂ ਤੈਨੂੰ ਵੱਢ ਨਾ ਸੁੱਟਾਂ। 10ਵੀਂ ਆਇਤ। ਵੇਖ, ਮੈਂ ਤੈਨੂੰ ਤਾਇਆ, ਪਰ ਚਾਂਦੀ ਬਾਝ ਨਹੀਂ, ਮੈਂ ਤੈਨੂੰ ਦੁੱਖ ਦੀ ਕੁਠਾਲੀ ਵਿੱਚ ਪਰਤਾਇਆ ਹੈ। 11ਵੀਂ ਆਇਤ। ਮੈਂ ਆਪਣੀ ਖਾਤਰ, ਹਾਂ ਆਪਣੇ ਹੀ ਖਾਤਰ ਇਹ ਕਰਦਾ ਹਾਂ, ਮੇਰੇ ਨਾਮ ਤਾਂ ਕਿਉਂ ਭ੍ਰਿਸ਼ਟ ਕੀਤਾ ਜਾਵੇ? ਮੈਂ ਆਪਣੇ ਪ੍ਰਤਾਪ ਦੂਜੇ ਨੂੰ ਨਹੀਂ ਦਿਆਂਗਾ। 12ਵੀਂ ਆਇਤ। ਹੇ ਯਾਕੂਬ, ਹੇ ਇਸਰਾਏਲ, ਮੇਰੇ ਸੱਦੇ ਹੋਏ, ਮੇਰੀ ਸੁਣੋ। ਮੈਂ ਉਹੀ ਹਾਂ, ਮੈਂ ਆਦਿ ਹਾਂ ਤੇ ਅੰਤ ਵੀ ਹਾਂ। 13ਵੀਂ ਆਇਤ। ਹਾਂ, ਮੇਰੇ ਹੱਥਾਂ ਨੇ ਧਰਤੀ ਦੀ ਨਿਉ ਰੱਖੀ, ਮੇਰੇ ਸੱਜੇ ਹੱਥ ਨੇ ਆਕਾਸ਼ ਨੂੰ ਫੈਲਾਇਆ। ਮੈਂ ਉਹਨਾਂ ਨੂੰ ਸੱਦਦਾ ਹਾਂ, ਉਹ ਇਕੱਠੇ ਖਲੋ ਜਾਂਦੇ ਹਨ। 14ਵੀਂ ਆਇਤ। ਤੁਸੀਂ ਸਭ ਇਕੱਠੇ ਹੋ ਜਾਓ ਅਤੇ ਸੁਣੋ। ਇਹਨਾਂ ਦੇ ਵਿੱਚੋਂ ਕਿਹ ਨੇ ਇਹਨਾਂ ਗੱਲਾਂ ਨੂੰ ਦੱਸਿਆ? ਯਹੋਵਾ ਉਹਨੂੰ ਪਿਆਰ ਕਰਦਾ ਹੈ। ਉਹ ਬਾਬਲ ਦੇ ਉੱਤੇ ਉਸ ਦੀ ਭੌਣੀ ਪੂਰੀ ਕਰੇਗਾ ਤੇ ਉਹਦੀ ਭੁਜਾ ਕਸਦੀਆਂ ਉੱਤੇ ਹੋਵੇਗੀ। 15ਵੀਂ ਆਇਤ। ਮੈਂ ਹਾਂ, ਮੈਂ ਇਹ ਗੱਲ ਕੀਤੀ, ਮੈਂ ਹੀ ਉਹਨੂੰ ਸੱਦਿਆ, ਮੈਂ ਉਹਨੂੰ ਲਿਆਇਆ ਅਤੇ ਉਹਨੂੰ ਆਪਣੇ ਰਾਹ ਸਫਲ ਕਰੇਗਾ। 16ਵੀਂ ਆਇਤ। ਮੇਰੇ ਨੇੜੇ ਆਓ, ਇਹ ਸੁਣੋ। ਮੈਂ ਮੁੱਢ ਤੋਂ ਗੁਪਤ ਵਿੱਚ ਗੱਲ ਨਹੀਂ ਕੀਤੀ, ਉਹਦੇ ਹੋਣ ਦੇ ਸਮੇਂ ਤੋਂ ਮੈਂ ਉੱਥੇ ਸਾਂ ਅਤੇ ਹੁਣ ਹੇ ਪ੍ਰਭੂ ਯਹੋਵਾ ਨੇ ਮੈਨੂੰ ਆਪਣੇ ਆਤਮਾ ਨੂੰ ਘੱਲਿਆ ਹੈ।
17ਵੀਂ ਆਇਤ। ਯਹੋਵਾ ਤੇਰਾ ਛੁਡਾਉਣ ਵਾਲਾ, ਇਸਰਾਏਲ ਦਾ ਪਵਿੱਤਰ ਪੁਰਖ ਇਉਂ ਆਖਦਾ ਹੈ, ਮੈਂ ਯਹੋਵਾ ਤੇਰਾ ਪਰਮੇਸ਼ਰ ਹਾਂ, ਜੋ ਤੈਨੂੰ ਲਾਭ ਉਠਾਉਣ ਦੀ ਸਿੱਖਿਆ ਦਿੰਦਾ ਹਾਂ, ਜੋ ਤੈਨੂੰ ਉਸ ਰਾਹ ਪਾਉਂਦਾ ਹਾਂ ਜਿਸ ਰਾਹ 'ਤੇ ਜਾਣਾ ਹੈ। 18ਵੀਂ ਆਇਤ। ਕਾਸ਼ ਕਿ ਤੂੰ ਮੇਰੇ ਹੁਕਮਾਂ ਨੂੰ ਮੰਨਦਾ, ਤਾਂ ਤੇਰੀ ਸ਼ਾਂਤੀ ਨਦੀ ਵਾਂਝ ਅਤੇ ਤੇਰਾ ਧਰਮ ਸਮੁੰਦਰ ਦੀਆਂ ਲਹਿਰਾਂ ਵਾਂਝ ਹੁੰਦਾ। 19ਵੀਂ ਆਇਤ। ਤਾਂ ਤੇਰੀ ਅੰਸ਼ ਰੇਤ ਜਿਹੀ ਅਤੇ ਤੇਰਾ ਪਰਿਵਾਰ ਉਹਦੇ ਦਾਣਿਆਂ ਜਿਹਾ ਹੁੰਦਾ। ਉਹਦਾ ਨਿਆਂ ਤੇਰੇ ਹਜ਼ੂਰੋਂ ਨਾ ਛੇਕਿਆ ਜਾਂਦਾ, ਨਾ ਨਾਸ਼ ਹੋ ਜਾਂਦਾ। 20ਵੀਂ ਆਇਤ। ਬਾਬਲ ਤੋਂ ਨਿਕਲੋ, ਕਸੀਦੀਆਂ ਵਿੱਚੋਂ ਨੱਠੋ, ਜੈਕਾਰਿਆਂ ਦੀ ਆਵਾਜ਼ ਨਾਲ ਦੱਸੋ, ਇਹਨੂੰ ਸੁਣਾਓ, ਧਰਤੀ ਦੀਆਂ ਹੱਦਾਂ ਤੀਕ ਉਹਨੂੰ ਘੱਲੋ। ਆਖੋ, ਯਹੋਵਾ ਨੇ ਆਪਣੇ ਦਾਸ ਯਾਕੂਬ ਨੂੰ ਛੁਟਕਾਰਾ ਦਿੱਤਾ ਹੈ। 21ਵੀਂ ਆਇਤ। ਉਹ ਤਿਹਾਏ ਨਾ ਹੋਏ ਜਦ ਉਹ ਉਹਨਾਂ ਨੂੰ ਵੀਰਾਨਿਆਂ ਵਿੱਚੋਂ ਦੀ ਲੈ ਗਿਆ। ਉਹ ਉਹਨਾਂ ਦੇ ਲਈ ਚਟਾਨ ਵਿੱਚੋਂ ਪਾਣੀ ਵਗਾਇਆ, ਉਸ ਚਟਾਨ ਨੂੰ ਪਾੜਿਆ ਅਤੇ ਪਾਣੀ ਫੁੱਟ ਨਿਕਲਿਆ। 22ਵੀਂ ਆਇਤ। ਯਹੋਵਾ ਕਹਿੰਦਾ ਹੈ, ਦੁਸ਼ਟਾਂ ਲਈ ਕੋਈ ਸ਼ਾਂਤੀ ਨਹੀਂ। ਆਮੀਨ। ਪ੍ਰਭੂ ਜੀ ਇਹਨਾਂ ਵਚਨਾਂ ਨੂੰ ਪੜ੍ਹੇ ਸੁਣੇ ਜਾਣ ਤੇ ਵੱਡੀ ਬਰਕਤ ਦੇਣ, ਤੁਹਾਡੇ ਘਰ ਮੁਬਾਰਕ ਰਹਿਣ, ਤੁਹਾਡੇ ਘਰਾਂ ਵਿੱਚ ਸ਼ਿਫਾ, ਸ਼ਾਂਤੀ, ਰਹਿਮਤ ਸਦਾ ਵਸਦੇ ਰਹਿਣ। ਆਮੀਨ। ਸਾਂ ਜੈ ਮਸੀਹ ਕੀ।